ਕਾਰਗਿਲ ਦੀਆਂ ਬਰਫੀਲੀਆਂ ਚੋਟੀਆਂ 'ਚੋਂ ਪਾਕਿਸਤਾਨੀ ਘੁਸਪੈਠੀਆਂ ਨੂੰ ਖਦੇੜਨ ਦੀ ਅਗਨੀ ਪ੍ਰੀਖਿਆ 'ਚੋਂ ਪਾਸ ਹੋ ਕੇ ਨਿਕਲੇ ਸ਼ਹੀਦ ਸਾਥੀਆਂ ਨੂੰ, ਜਿਨ੍ਹਾਂ ਦੇ ਨਾਂ ਬਹਾਦਰੀ ਦੇ ਇਤਿਹਾਸ 'ਚ ਉਕਰੇ ਹੋਏ ਨੇ, ਸ਼ਰਧਾਂਜਲੀ ਦੇਣ ਲਈ Indian Military Academy ਦੇ ਇਹ ਕੈਡੇਟ ਬਾਈਕ ਰਾਈਡ ਤੇ ਰਵਾਨਾ ਹੋਏ। ਰਵਾਨਗੀ ਮਗਰੋਂ Chandigarh ਨੂੰ ਪਿੱਛੇ ਛੱਡ ਕੇ ਇਹ ਬਾਈਕ ਰਾਈਡਰਸ ਇੱਕ ਰਾਤ ਲਈ ਊਧਮਪੁਰ ਰੁਕੇ। ਅਗਲੇ ਦਿਨ ਸੂਰਜ ਚੜ੍ਹਦੇ ਹੀ ਊਧਮਪੁਰ ਏਅਰ ਫੋਰਸ ਸਟੇਸ਼ਨ ਤੋਂ ਏਅਰ ਵਾਈਸ ਮਾਰਸ਼ਲ ਵਿਕਰਮ ਗੌੜ ਨੇ ਹਰੀ ਝੰਡੀ ਦੇ ਕੇ ਇਹਨਾਂ ਨੂੰ ਅਗਲੇ ਸਫ਼ਰ ਲਈ ਰਵਾਨਾ ਕੀਤਾ। ਮੁੜ ਇਹਨਾਂ ਨੇ ਪੀਰ ਪੰਜਾਲ ਦੀਆਂ ਚੋਟੀਆਂ ਨੂੰ ਪਾਰ ਕਰਦਿਆਂ ਦੱਖਣ ਵੱਲ ਚੱਲ ਪਏ, ਜੋ ਕਿ ਇੱਕ ਖਤਰਨਾਕ ਪਰਬਤਮਾਲਾ ਹੈ, ਜਿਸ ਨੇ ਇਤਿਹਾਸ 'ਚ ਅਣਗਿਣਤ ਲੜਾਈਆਂ ਵੇਖੀਆਂ ਨੇ। ਭਾਰਤ ਦੀਆਂ ਸਰਹੱਦਾਂ ਤੇ ਖੜ੍ਹੇ ਅਣਗਿਣਤ ਫੌਜੀ ਜਵਾਨਾਂ ਦੇ ਨਕਸ਼ੇ ਕਦਮਾਂ ਤੇ ਚੱਲਦਿਆਂ ਮੁੜ ਇਹ ਬਾਈਕ ਰਾਈਡਰਸ ਅਨੇਕਾਂ ਰੁਕਾਵਟਾਂ ਨੂੰ ਪਾਰ ਕਰਕੇ ਕਸ਼ਮੀਰ ਘਾਟੀ 'ਚ ਦਾਖਲ ਹੋਏ। ਅਨੰਤਨਾਗ 'ਚ ਉਹਨਾਂ ਦੇ ਪਹਿਲੇ ਸਟਾਪ ਦੌਰਾਨ ਉਹਨਾਂ ਦਾ ਬੜੀ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਹਰ ਕੈਡੇਟ ਨੂੰ ਪਰਮਵੀਰ ਚੱਕਰ ਕੈਪ, ਜੋ ਕਿ ਅਤ ਬਹਾਦਰੀ ਦੀ ਪ੍ਰਤੀਕ ਹੈ, ਨਾਲ ਸਨਮਾਨਿਤ ਕੀਤਾ ਗਿਆ। ਇਸ ਤੋਂ ਬਾਅਦ ਜਦੋਂ ਆਪਣੇ ਅਗਲੇ ਸਟਾਪ ਅਪਲੋਨਾ ਵੱਲ ਵਧੇ ਤਾਂ ਉਹਨਾਂ ਦਾ ਧਰਤੀ ਤੇ ਸਵਰਗ ਕਹੇ ਜਾਣ ਵਾਲੇ ਕਸ਼ਮੀਰ ਦੁਆਰਾ ਸਵਾਗਤ ਕੀਤਾ ਗਿਆ, ਜਿਸ ਦੇ ਸ਼ਾਨਦਾਰ ਲੈਂਡਸਕੇਪ ਵਾਲੇ ਦ੍ਰਿਸ਼ ਇੱਕ ਖੂਬਸੂਰਤ ਅਹਿਸਾਸ 'ਚ ਬਦਲ ਜਾਂਦੇ ਨੇ, ਜੋ ਰਾਈਡਰਸ ਕਦੇ ਨਹੀਂ ਭੁੱਲਣਗੇ। ਯਾਤਰਾ ਬੇਹੱਦ ਮਨਮੋਹਕ ਸੀ। ਕਸ਼ਮੀਰ ਦੇ ਸ਼ਾਨਦਾਰ ਉੱਚੇ ਖੜ੍ਹੇ ਪਹਾੜ ਬੇਮਿਸਾਲ ਸੁੰਦਰਤਾ ਦੇ ਦ੍ਰਿਸ਼ ਪ੍ਰਸਤੁਤ ਕਰ ਰਹੇ ਸਨ। ਦੱਸ ਦਈਏ ਕਿ ਇਸੇ ਰੂਟ ਤੇ ਕੁਝ ਮਹੀਨੇ ਪਹਿਲਾਂ ਹੀ ਇਤਿਹਾਸ ਰਚਿਆ ਗਿਆ ਸੀ, ਜਦੋਂ ਭਾਰਤੀ ਹਵਾਈ ਸੈਨਾ ਨੇ ਤਿੰਨ ਪੁਆਇੰਟ ਪੰਜ ਕਿਲੋਮੀਟਰ ਦੀ ਐਮਰਜੈਂਸੀ ਲੈਂਡਿੰਗ ਦਾ ਪਹਿਲਾ ਟੈਸਟ ਪਾਸ ਕੀਤਾ ਸੀ। ਚਿਨੂਕ ਤੇ ਐਮ ਆਈ ਸਤਾਰਾਂ ਸਮੇਤ ਪੰਜ ਹੈਲੀਕਾਪਟਰਾਂ ਨੇ ਅਭਿਆਸ 'ਚ ਹਿੱਸਾ ਲਿਆ, ਜਿਸ 'ਚ ਬਚਾਅ ਕਾਰਜਾਂ ਦਾ ਅਭਿਆਸ ਵੀ ਕੀਤਾ ਗਿਆ ਸੀ। ਭਾਰਤੀ ਸਿਪਾਹੀਆਂ ਦੀ ਸੁਰੱਖਿਆ ਤੇ ਸਫਲਤਾ ਲਈ ਇੱਕ ਸੌ ਇੱਕ Regular Course ਮੈਟਾਂ ਨੇ ਇੱਥੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕ ਕੇ ਆਸ਼ੀਰਵਾਦ ਲਿਆ। ਉਪਲੋਨਾ ਇਸ ਯਾਤਰਾ ਦਾ ਇੱਕ ਮਹੱਤਵਪੂਰਨ ਸਟਾਪ ਹੈ। ਇੱਥੇ ਸਥਾਨ ਕਾਰਗਿਲ ਯੁੱਧ ਦੀ ਬਹਾਦਰੀ ਨਾਲ ਲਬਾਲਬ ਭਰਿਆ ਹੋਇਆ ਹੈ। ਇੱਥੇ ਤਾਇਨਾਤ ਬ੍ਰਿਗੇਡ ਨੇ ਮੁਸ਼ਕੋਹ ਘਾਟੀ 'ਚ ਬਹਾਦਰੀ ਨਾਲ ਯੁੱਧ ਕੀਤਾ ਸੀ ਤੇ Captain Vikram Batra ਦੀ ਮਸ਼ਹੂਰ ਤੇਰਾਂ ਜੇ ਏ ਕੇ ਰਾਈਫਲਸ ਯੂਨਿਟ ਇਸ ਬਹਾਦਰ ਦਲ ਦਾ ਹਿੱਸਾ ਸੀ। ਇੱਥੇ ਪੁੱਜਣ ਤੇ ਰਾਈਡਰਸ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ, ਜੋ ਉਹਨਾਂ ਦੇ ਮਿਸ਼ਨ ਲਈ ਅਤਿਅੰਤ ਉਤਸ਼ਾਹਵਰਧਕ ਭਾਵ ਸੀ। ਆਪਣੇ ਮੋਟਰਸਾਈਕਲਾਂ ਤੋਂ ਉਤਰਦਿਆਂ ਉਹਨਾਂ ਨੇ ਆਪਣੇ ਆਪ ਨੂੰ ਹਰੀਆਂ ਵਰਦੀਆਂ 'ਚ ਫੌਜੀ ਵੀਰਾਂ ਦੇ ਸਮੁੰਦਰ 'ਚ ਪਾਇਆ। ਹੱਥ ਹਿਲਾਉਂਦਿਆਂ ਗਲੇ ਮਿਲਣਾ, ਇਹ ਸਭ ਭਾਵਨਾਤਮਕ ਦ੍ਰਿਸ਼ 'ਚ ਤਬਦੀਲ ਹੋ ਗਿਆ। ਚਿਹਰਿਆਂ ਤੇ ਝਲਕਦਾ ਮਾਣ ਰਾਸ਼ਟਰ ਦੀ ਸੇਵਾ 'ਚ ਫੌਜੀ ਬਹਾਦਰੀ ਦਾ ਪ੍ਰਤੀਕ ਜਵਾਨਾਂ ਲਈ ਡੂੰਘੇ ਸਤਿਕਾਰ ਬਾਰੇ ਬਹੁਤ ਕੁਝ ਬੋਲਦਾ ਹੈ।